ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ ਉਵੇਂ ਸਿਆਸੀ ਮਾਹੌਲ ਗਰਮਾਉਂਦਾ ਜਾ ਰਿਹਾ ਹੈ। ਕਿਸੇ ਰਾਜਨੇਤਾ ਦਾ ਸਟਰਿੰਗ ਹੋ ਰਿਹਾ ਹੈ, ਕਿਸੇ ਦੀਆਂ ਫੋਟੋਆਂ ਵਾਇਰਲ ਹੋ ਰਹੀਆਂ ਨੇ ਤੇ ਕਿਸੇ ਦੀ ਆਡੀਓ। ਇਹ ਸਿਲਸਿਲਾ ਅਕਸਰ ਵੋਟਾਂ ਦੇ ਨੇੜੇ ਸ਼ੁਰੂ ਹੋ ਕੇ ਵੋਟਾਂ ਦੇ ਖਤਮ ਹੁੰਦੇ ਹੀ ਖਤਮ ਹੋ ਜਾਂਦਾ ਹੈ। ਜੀ ਹਾਂ, ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਮਾਮਲਾ ਹੈ ਕੀ। ਮਾਮਲਾ ਹੈ ਇੱਕ ਆਡੀਓ ਵਾਇਰਲ ਹੋਣ ਦਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ PremSinghChandumajra ਦੀ ਪਤਨੀ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਵੋਟਾਂ 'ਚ ਉਹਨਾਂ ਦਾ ਸਾਥ ਦੇਣ ਲਈ ਕਿਸੇ ਦੇ ਤਰਲੇ ਮਿੰਨਤਾਂ ਕੱਢ ਰਹੇ ਨੇ, ਪਰ ਸਾਹਮਣੇ ਵਾਲੇ ਨੇ ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ, ਕਿਹਾ ਕਿ ਜਿਨ੍ਹਾਂ ਨੇ ਡੇਰਾ ਸੱਚਾ ਸੌਦਾ ਸਾਧ ਨੂੰ ਮੁਆਫੀ ਦਿੱਤੀ ਹੈ, ਅਸੀਂ ਉਹਨਾਂ ਨੂੰ ਵੋਟ ਨਹੀਂ ਦੇਵਾਂਗੇ ਤੇ ਹੁਣ ਸਾਨੂੰ ਸਿਰਫ ਬੇਅਦਬੀ ਦਿਖਦੀ ਹੈ। ਪਰ ਫਿਰ ਵੀ ਸ਼੍ਰੀਮਤੀ ਚੰਦੂਮਾਜਰਾ ਉਹਨਾਂ ਅੱਗੇ ਗਿੜਗਿੜਾ ਕੇ ਵੋਟਾਂ ਦੀ ਭੀਖ ਮੰਗਦੇ ਰਹੇ। ਦੱਸ ਦਈਏ ਕਿ Chakde TV ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ।
ਹਾਂਜੀ, ਇਹ ਲੰਗ ਸਾਹਿਬ ਦਾ ਨੰਬਰ ਹੈ ਜੀ?
ਹਾਂਜੀ ਹਾਂਜੀ।
ਹਾਂਜੀ, ਮੈਂ ਮਿਸਿਸ ਚੰਦੂਮਾਜਰਾ ਬੋਲਦੀ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ।
ਹੋਰ ਠੀਕ ਹੈ ਜੀ ਪਰਿਵਾਰ?
ਹਾਂਜੀ, ਸ਼ੁਕਰ ਹੈ ਜੀ।
ਅੱਛਾ ਜੀ, ਉਹ ਮੈਂ ਕਿਸੇ ਨੂੰ ਕਹਿੰਦੀ ਦੀ ਸੀ ਆਉਣ ਨੂੰ, ਮੈਂ ਕਿਹਾ ਆ ਕੇ ਜਾਂਦੇ ਹਾਂ।
ਅੱਛਾ ਜੀ।
ਹਾਂਜੀ ਹਾਂ, ਤੇ ਹੁਣ ਫਿਰ ਇਲੈਕਸ਼ਨ ਆ ਗਈ ਨਾ ਜੀ, ਹੁਣ ਫਿਰ ਕਰਿਓ ਪੂਰੀ ਆਪਣੀ ਮਦਦ, ਹੈ ਨਾ।
ਦੇਖੋ ਜੀ, ਤੁਹਾਨੂੰ ਮੈਂ ਸੱਚ ਕਹਾਂ ਜੀ, ਕਾਹਨੂੰ ਮੈਂ ਕਹਾਂ ਵੀ ਦੇਖੋ, ਮੈਂ ਤਾਂ ਜੀ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬੀ ਦੇਖਦਾ ਬਸ, ਮੈਂ ਹੋਰ ਕੁਝ ਨਹੀਂ ਦੇਖਦਾ ਜੀ। ਤੁਹਾਨੂੰ ਮੈਂ ਗੱਲ ਕਹਾਂ ਜੀ, ਮੈਂ ਤਾਂ ਹੋਰ ਕੁਝ ਨਹੀਂ ਗੱਲ ਨਹੀਂ।
ਨਹੀਂ ਦੇਖੋ, ਮੇਰੀ ਗੱਲ ਸੁਣੋ, ਉਹ ਤਾਂ ਗੱਲ ਠੀਕ ਹੈ, ਪਰ ਫਿਰ ਵੀ ਬੰਦਾ ਪਾਰਟੀ ਦੇ ਉੱਪਰ ਉੱਠ ਕੇ ਕੈਂਡੀਡੇਟ ਦੇਖ ਕੇ ਤਾਂ ਮਦਦ ਕਰਦਾ ਹੀ ਹੈ ਨਾ ਜੀ।
ਨਹੀਂ, ਜਿਹੜਾ ਕਹੇ ਵੀ ਗੁਰੂ ਸਾਦੇ ਸਰਸੇ ਸਾਧ ਨੂੰ, ਸਰਸੇ ਵਾਲੇ ਸਾਧ ਨੂੰ ਮਾਫੀ ਦੇਣਾ ਜਿਹੜਾ ਉਹ ਹੈ, ਤਾਂ ਉਹ ਗੱਲ ਸਹੀ ਹੈ ਜੀ?
ਇਹ ਸੋਚੋ ਹੈ ਨਾ। ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਦੂਜੀ ਗੱਲ ਕਰ ਰਹੀ ਹਾਂ ਵੀ ਇੱਕ ਪਾਸੇ ਪਾਰਟੀ ਹੁੰਦੀ, ਚਲੋ ਠੀਕ ਹੈ, ਇੱਕ ਕੈਂਡੀਡੇਟ ਵੀ ਹੁੰਦਾ ਵੀ ਜਿਹਨੇ ਕੰਮ ਕੀਤੇ ਹੋਣ, ਗੱਲ ਤਾਂ ਉਹ ਹੈ ਨਾ ਜੀ, ਇਹ ਵੀ ਹੈ ਨਾ ਗੱਲ।
ਨਹੀਂ ਨਹੀਂ ਨਹੀਂ। ਨਹੀਂ ਨਹੀਂ ਜੀ, ਦੇਖੋ ਮੈਂ ਤਾਂ ਤੁਹਾਨੂੰ ਜੋ ਮੈਂ ਤੁਹਾਨੂੰ ਕਹਾਂ ਜੀ ਵੀ ਤੁਹਾਨੂੰ ਮੈਂ ਕਾਹਨੂੰ ਕਹਾਂ ਵੀ ਸੱਚੀ ਕਹਾਂ ਵੀ ਇਹਨਾਂ ਨੇ ਜੋ ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਬਾਣੀ ਗਲਤ ਪੜ੍ਹ ਕੇ ਔਨ the stage, ਤੇ ਇਹ ਤੁਸੀਂ ਰੋਪੜ ਦਾ ਤੁਸੀਂ ਸੁਣਿਆ ਹੀ ਹੋਣਾ, ਡਾਕਟਰ ਚੀਮਾ ਜਿਹੜੇ ਸਟੇਜ ਤੇ ਬੋਲ ਰਹੇ ਸੀ ਜਿਹੜੀ, ਇਹ ਤੁਸੀਂ ਇਹ ਗੱਲਾਂ ਇਹ ਸਹੀ ਨਹੀਂ ਲੱਗਦੀਆਂ ਜੀ।
ਹਾਂ, ਕਿਹਨੇ? ਹਾਂਜੀ।
ਇਹ ਨਾ ਫਿਰ ਮਨ ਉੱਠ ਜਾਂਦਾ ਇਹਨਾਂ ਗੱਲਾਂ ਤੋਂ ਨਾ ਜੀ, ਬੜਾ ਰੋਸ ਹੈ ਇਸ ਚੀਜ਼ ਦਾ ਮਨ 'ਚ ਨਾ ਜੀ, ਬਸ ਹੋਰ ਕੁਝ ਨਹੀਂ ਹੈ ਜੀ।
ਨਹੀਂ ਫਿਰ ਹੋਰ ਕਿਹੜੇ ਚੰਗੇ ਨੇ, ਕਿਹਨੂੰ ਹੋਰ ਕਿਹਦੀ ਮਦਦ ਕਰ ਸਕਦੇ ਹੈ ਜੀ?
ਨੋਟਾ ਦੱਬ ਦਿਆਂਗੇ ਜੀ, ਕੋਈ ਚੱਕਰ ਨਹੀਂ, ਨੋਟਾ ਦੱਬ ਦਿਆਂਗੇ ਜੀ, ਹੋਰ ਕੀ ਹੈ।
ਨਹੀਂ ਨਹੀਂ, ਚਲੋ ਦੇਖੋ, ਇੱਕਣ ਬੰਦੇ ਨੂੰ ਬੰਦਾ 100 ਵਾਰੀ ਕੰਮ ਆਉਂਦਾ, ਪਰ ਇਸ ਤਰ੍ਹਾਂ ਦੇਖੋ ਇਹੋ ਜਿਹੇ ਬਹੁਤ ਲੋਕ ਨੇ ਐ ਤਾਂ ਜਿਹੜੇ ਹੁਣ ਇਹ ਵੀ ਗੱਲ, ਇਹ ਗੱਲ ਕਹਿ ਰਹੇ ਨੇ ਵੀ ਅਸੀਂ ਪਾਰਟੀ ਦੇ ਉੱਪਰ ਉੱਠ ਕੇ ਕੈਂਡੀਡੇਟ ਦੇਖ ਕੇ ਹੀ ਪਾਵਾਂਗੇ। ਐਂ ਤਾਂ ਬਹੁਤ ਬੰਦੇ ਇਹੋ ਜਿਹੇ ਜਿਹੜੀ ਗੱਲ ਤੁਸੀਂ ਕਰਦੇ ਹੋ ਕਰਨੇ ਵਾਲੇ, ਪਰ ਉਹ ਇਹ ਗੱਲ ਵੀ ਕਹਿ ਰਹੇ ਨੇ ਲੋਕ ਨਾਲ
ਹੂੰ ਹੂੰ ਤੇ ਕੋਈ ਗੱਲ ਨਹੀਂ, ਹਜੇ ਹੋਰ ਸਮਾਂ ਹੈਗਾ, ਕੋਈ ਗੱਲ ਨਹੀਂ, ਦੇਖ ਲੈਂਦੇ ਆ ਹੋਰ ਕਿਹੜਾ ਆ ਜਾਂਦਾ।
ਵੀ ਮਤਲਬ।
ਬਾਕੀ ਮੈਂ ਤਾਂ ਜੀ ਤੁਹਾਨੂੰ ਕਹਾਂ ਵੀ ਨਹੀਂ ਵੀ ਮੈਂ ਤਾਂ ਜੀ ਤੁਹਾਨੂੰ ਮੈਂ ਕਹਾਂ ਵੀ ਮੈਂ ਇਹਨਾਂ ਦਾ ਬੇਟਾ ਗੱਲ ਕਰ ਰਿਹਾ ਇਸ ਟਾਈਮ, ਤੇ ਮੈਂ ਤਾਂ ਜੀ ਵੀ ਮੈਂ ਤਾਂ ਮਾਫੀ ਚਾਹੁੰਦਾ ਤੁਹਾਡੇ ਤੋਂ ਵੀ ਮੈਂ ਤਾਂ ਨਹੀਂ ਹੈ ਜੀ।
ਹਾਂ ਹਾਂ ਹਾਂ,
ਮੈਂ ਬਾਕੀ ਮੇਰੇ ਮਾਤਾ ਪਿਤਾ ਨੇ ਜੀ, ਬਾਕੀ ਤੁਹਾਨੂੰ ਆਲ ਦਾ ਬੈਸਟ ਹੀ ਕਹੂੰਗਾ ਮੈਂ ਤੁਹਾਨੂੰ।
ਚਲੋ ਠੀਕ।
ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਂ ਹਾਂ।
ਹੈਲੋ।
ਹੈਲੋ।
ਹਾਂਜੀ।
ਹਾਂਜੀ, ਇਹ ਲੰਗ ਸਾਹਿਬ ਦਾ ਨੰਬਰ ਹੈ ਜੀ?
ਹਾਂਜੀ ਹਾਂਜੀ।
ਹਾਂਜੀ, ਮੈਂ ਮਿਸਿਸ ਚੰਦੂਮਾਜਰਾ ਬੋਲਦੀ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ।
ਹੋਰ ਠੀਕ ਹੈ ਜੀ ਪਰਿਵਾਰ?
ਹਾਂਜੀ, ਸ਼ੁਕਰ ਹੈ ਜੀ।
ਅੱਛਾ ਅੱਛਾ, ਉਹ ਮੈਂ ਕਿਸੇ ਨੂੰ ਕਹਿੰਦੀ ਦੀ ਸੀ ਆਉਣ ਨੂੰ, ਮੈਂ ਕਿਹਾ ਆ ਕੇ ਜਾਂਦੇ ਹਾਂ।
ਅੱਛਾ ਜੀ।
ਹਾਂਜੀ ਹਾਂ, ਤੇ ਹੁਣ ਫਿਰ ਇਲੈਕਸ਼ਨ ਆ ਗਈ ਨਾ ਜੀ, ਹੁਣ ਫਿਰ ਕਰਿਓ ਪੂਰੀ ਆਪਣੀ ਮਦਦ, ਹੈ ਨਾ।
ਦੇਖੋ ਜੀ, ਤੁਹਾਨੂੰ ਮੈਂ ਸੱਚ ਕਹਾਂ ਜੀ, ਕਾਹਨੂੰ ਮੈਂ ਕਹਾਂ ਵੀ ਦੇਖੋ ਮੈਂ ਤਾਂ ਜੀ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬੀ ਦੇਖਦਾ ਬਸ, ਮੈਂ ਹੋਰ ਕੁਝ ਨਹੀਂ ਦੇਖਦਾ ਜੀ। ਤੁਹਾਨੂੰ ਮੈਂ ਗੱਲ ਕਹਾਂ ਜੀ, ਮੈਂ ਤਾਂ ਹੋਰ ਕੁਝ ਨਹੀਂ ਕੰਮ ਦੇਖਦਾ।
ਨਹੀਂ ਦੇਖੋ ਮੇਰੀ ਗੱਲ ਸੁਣੋ, ਉਹ ਤਾਂ ਗੱਲ ਠੀਕ ਹੈ, ਪਰ ਫਿਰ ਵੀ ਬੰਦਾ ਪਾਰਟੀ ਦੇ ਉੱਪਰ ਉੱਠ ਕੇ ਕੈਂਡੀਡੇਟ ਦੇਖ ਕੇ ਤਾਂ ਮਦਦ ਕਰਦਾ ਹੀ ਹੈ ਨਾ ਜੀ।
ਨਹੀਂ, ਜਿਹੜਾ ਕਹੇ ਵੀ ਗੁਰੂ ਸਾਦੇ ਸਰਸੇ ਸਾਧ ਨੂੰ, ਸਰਸੇ ਵਾਲੇ ਸਾਧ ਨੂੰ ਮਾਫੀ ਦੇਣਾ ਜਿਹੜਾ ਉਹ ਹੈ, ਤਾਂ ਉਹ ਗੱਲ ਸਹੀ ਹੈ ਜੀ?
ਇਹ ਸੋਚੋ ਹੈ ਨਾ। ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਦੂਜੀ ਗੱਲ ਕਰ ਰਹੀ ਹਾਂ ਵੀ ਇੱਕ ਪਾਸੇ ਪਾਰਟੀ ਹੁੰਦੀ, ਚਲੋ ਠੀਕ ਹੈ, ਇੱਕ ਕੈਂਡੀਡੇਟ ਵੀ ਹੁੰਦਾ ਵੀ ਜਿਹਨੇ ਕੰਮ ਕੀਤੇ ਹੋਣ, ਗੱਲ ਤਾਂ ਉਹ ਹੈ ਨਾ ਜੀ, ਇਹ ਵੀ ਹੈ ਨਾ ਗੱਲ।
ਨਹੀਂ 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 ਜੀ, ਦੇਖੋ ਮੈਂ ਤਾਂ ਤੁਹਾਨੂੰ ਜੋ ਮੈਂ ਤੁਹਾਨੂੰ ਕਹਾਂ ਜੀ ਵੀ ਤੁਹਾਨੂੰ ਮੈਂ ਕਾਹਨੂੰ ਕਹਾਂ ਵੀ ਸੱਚੀ ਕਹਾਂ ਵੀ ਇਹਨਾਂ ਨੇ ਜੋ ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਬਾਣੀ ਗਲਤ ਪੜ੍ਹ ਕੇ ਔਨ the stage, ਤੇ ਇਹ ਤੁਸੀਂ ਰੋਪੜ ਦਾ ਤੁਸੀਂ ਸੁਣਿਆ ਹੀ ਹੋਣਾ, ਡਾਕਟਰ ਚੀਮਾ ਜਿਹੜੇ ਸਟੇਜ ਤੇ ਬੋਲ ਰਹੇ ਸੀ ਜਿਹੜੀ, ਇਹ ਤੁਸੀਂ ਇਹ ਗੱਲਾਂ ਇਹ ਸਹੀ ਨਹੀਂ ਲੱਗਦੀਆਂ ਜੀ।
ਹਾਂ, ਕਿਹਨੇ? ਹਾਂਜੀ,
ਇਹ ਨਾ ਫਿਰ ਮਨ ਉੱਠ ਜਾਂਦਾ ਇਹਨਾਂ ਗੱਲਾਂ ਤੋਂ ਨਾ ਜੀ, ਬੜਾ ਰੋਸ ਹੈ ਇਸ ਚੀਜ਼ ਦਾ ਮਨ 'ਚ ਨਾ ਜੀ, ਬਸ ਹੋਰ ਕੁਝ ਨਹੀਂ ਹੈ ਜੀ।
ਨਹੀਂ ਫਿਰ ਹੋਰ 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 ਕਿਹੜੇ ਚੰਗੇ ਨੇ, ਕਿਹਨੂੰ ਹੋਰ ਕਿਹਦੀ ਮਦਦ ਕਰ ਸਕਦੇ ਹੈ ਜੀ?
ਨੋਟਾ ਦੱਬ ਦਿਆਂਗੇ ਜੀ, ਕੋਈ ਚੱਕਰ ਨਹੀਂ, ਨੋਟਾ ਦੱਬ ਦਿਆਂਗੇ ਜੀ, ਹੋਰ ਕੀ ਹੈ।
ਨਹੀਂ ਨਹੀਂ, ਚਲੋ ਦੇਖੋ ਇੱਕਣ ਬੰਦੇ ਨੂੰ ਬੰਦਾ 100 ਵਾਰੀ ਕੰਮ ਆਉਂਦਾ, ਪਰ ਇਸ ਤਰ੍ਹਾਂ ਦੇਖੋ ਇਹੋ ਜਿਹੇ ਬਹੁਤ ਲੋਕ ਨੇ ਐ ਤਾਂ ਜਿਹੜੇ ਹੁਣ ਇਹ ਵੀ ਗੱਲ, ਇਹ ਗੱਲ ਕਹਿ ਰਹੇ ਨੇ ਵੀ ਅਸੀਂ ਪਾਰਟੀ ਦੇ ਉੱਪਰ ਉੱਠ ਕੇ ਕੈਂਡੀਡੇਟ ਦੇਖ ਕੇ ਹੀ ਪਾਵਾਂਗੇ। ਐਂ ਤਾਂ ਬਹੁਤ ਬੰਦੇ ਇਹੋ ਜਿਹੇ ਜਿਹੜੀ ਗੱਲ ਤੁਸੀਂ ਕਰਦੇ ਹੋ ਕਰਨੇ ਵਾਲੇ, ਪਰ ਉਹ ਇਹ ਗੱਲ ਵੀ ਕਹਿ ਰਹੇ ਨੇ ਲੋਕ ਨਾਲ
ਹੂੰ ਹੂੰ ਤੇ ਕੋਈ ਗੱਲ ਨਹੀਂ, ਹਜੇ ਹੋਰ ਸਮਾਂ ਹੈਗਾ, ਕੋਈ ਗੱਲ ਨਹੀਂ, ਦੇਖ ਲੈਂਦੇ ਆ ਹੋਰ ਕਿਹੜਾ ਆ ਜਾਂਦਾ।
ਵੀ ਮਤਲਬ।
ਬਾਕੀ ਮੈਂ ਤਾਂ ਜੀ ਤੁਹਾਨੂੰ ਕਹਾਂ ਵੀ ਨਹੀਂ ਵੀ ਮੈਂ ਤਾਂ ਜੀ ਤੁਹਾਨੂੰ ਮੈਂ ਕਹਾਂ ਵੀ ਮੈਂ ਇਹਨਾਂ ਦਾ ਬੇਟਾ ਗੱਲ ਕਰ ਰਿਹਾ ਇਸ ਟਾਈਮ, ਤੇ ਮੈਂ ਤਾਂ ਜੀ ਵੀ ਮੈਂ ਤਾਂ ਮਾਫੀ ਚਾਹੁੰਦਾ ਤੁਹਾਡੇ ਤੋਂ ਵੀ ਮੈਂ ਤਾਂ ਨਹੀਂ ਹੈ ਜੀ।
ਹਾਂ ਹਾਂ ਹਾਂ,
ਮੈਂ ਬਾਕੀ ਮੇਰੇ ਮਾਤਾ ਪਿਤਾ ਨੇ ਜੀ, ਬਾਕੀ ਤੁਹਾਨੂੰ ਆਲ ਦਾ ਬੈਸਟ ਹੀ ਕਹੂੰਗਾ ਮੈਂ ਤੁਹਾਨੂੰ।
ਚਲੋ ਠੀਕ।
ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਂ ਹਾਂ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।